ਸਾਡੇ ਪਾਣੀ ਆਇਆ, ਸਾਡੇ ਪੱਲੇ ਕੱਖ ਨਹੀਂ ਰਿਹਾ, ਕਣਕ ਨਹੀਂ ਬੀਜੀ ਗਈ, ਚਾ ਝੋਨਾ ਮਰ ਗਿਆ, ਕਣਕ ਨਹੀਂ ਬੀਜੀ ਗਈ। ਮੁੜ ਕੇ ਸਾਨੂੰ ਉਹਨਾਂ ਨੇ ਬੀਜ ਦਿੱਤਾ, ਦਸਾਂ ਕਿੱਲਿਆਂ ਦਾ ਬੀਜ ਦਿੱਤਾ, ਨਾਲ ਤੇਲ ਦਾ ਡਰਮ ਵੀ ਦਿੱਤਾ ਤੇ ਅਸੀਂ ਦਸ ਦਸ ਕਿੱਲੇ ਮੱਕੀ ਲਾਈ ਆ। ਚਲੋ ਹੁਣ ਹੋ ਗਈ ਆ, ਮਹਾਰਾਜ ਦੀ ਕਿਰਪਾ ਕਰਤੀ ਆ। ਤੇ ਅਸੀਂ ਪੰਜ ਸਾਲ ਪਿੱਛੇ ਪੈ ਗਏ ਆ ਇਹ ਫਸਲ ਪਾਣੀ ਆਉਣ 'ਚ, ਪੰਜ ਸਾਲ ਪਿੱਛੇ ਪੈ ਗਏ ਆ। ਸਾਡਾ ਤੁਸੀਂ ਕੋਟ ਕੋਟ ਤੁਹਾਡਾ ਧੰਨਵਾਦ ਆ, ਅਸੀਂ ਤੁਹਾਡਾ ਦੇਣ ਨਹੀਂ ਦੇ ਸਕਦੇ ਜਿੰਨਾ ਤੁਸੀਂ ਸਾਡਾ ਕੀਤਾ। khalsaaid ਦਾ ਮੈਂ ਧੰਨਵਾਦ ਕਰਦਾ, ਧੰਨਵਾਦ, ਕੋਟ ਕੋਟ ਧੰਨਵਾਦ ਕਰਦਾ ਮੇਰੇ ਵੀਰਾਂ ਦਾ, ਜਿਹੜੇ ਮੇਰੇ ਵੀਰ ਬਾਹਰ ਵੀ ਬੈਠੇ ਆ, ਜਿਹੜੇ ਇੱਥੇ ਬੈਠੇ ਸਾਡੀ ਸੇਵਾ ਕਰਨ ਡਏ ਆ। ਅਸੀਂ ਇਹਨਾਂ ਨੂੰ ਇਹਨਾਂ ਨੂੰ ਸਾਡੇ ਚਾਹ ਵੀ ਨਹੀਂ ਪੀਤੀ ਸਾਡੇ ਖਾਪੇ ਨਾਲ ਕਦੀ ਵਿਚਾਰਿਆਂ ਨੇ, ਸਾਡੀ ਸੇਵਾ ਹੀ ਕਰਦੇ ਆ। ਬਹੁਤ ਜ਼ਿਆਦਾ ਧੰਨਵਾਦ ਕਰਦਾ ਉਹਨਾਂ ਦਾ ਜਿਹੜਾ ਉਹਨਾਂ ਸਾਡਾ ਸਾਥ ਦਿੱਤਾ। ਸਾਡੀ ਮੱਕੀ ਬੀਜੀ ਗਈ, ਸਾਡੇ ਤੋਂ ਬੀਜੀ ਨਹੀਂ ਜਾਣੀ ਇਹ ਮੱਕੀ, ਰਹਿ ਜਾਣੀ ਇੱਦਾਂ ਹੀ। ਹੁਣ ਬੀਜੀ ਗਈ, ਜੋ ਚਾਰ ਪੈਸੇ ਆ ਜਾਣਗੇ, ਮਹਾਰਾਜ ਦੀ ਕਿਰਪਾ ਹੋਈ।